ਹੋਵੇ ਈਹਾ ਊਹਾ ਸੋਈ ਦੇਵੈ ਵਾਹਿਗੁਰੂ ਸੋਈ ਸੋਈ ਦੇਵੈ ਵਾਹਿਗੁਰੂ ਸੋਈ ਸੋਈ।
ਨੂੰ ਹੱਥ ਲਾਇਆ, ਨਾਨਕੀ ਦੀਆਂ ਤਾਹਾਂ ਨਿਕਲ ਗਿਆ, ਭੁੱਬਾਂ ਨਿਕਲ ਗਿਆ। ਅੱਖਾਂ ਦੇ ਵਿੱਚੋਂ ਅੱਥਰੂ ਸਾਫ਼ ਕਰਦੀ ਹੋਈ ਕਹਿਣ ਲੱਗੀ, ਭੈਣੇ, ਇੰਨਾ ਹੰਕਾਰ ਨਹੀਂ ਕਰੀਦਾ ਹੁੰਦਾ, ਰੱਬ ਦੇ ਘਰੇ ਦੇਰ ਆ ਹਨੇਰ ਨਹੀਂ। ਇੱਕ ਪਾਸੇ ਸਹੇਲੀ ਤੇ ਦੂਸਰੇ ਪਾਸੇ ਬੇਬੇ ਨਾਨਕੀ। ਲਓ ਜੀ ਸਵਾਲ ਜਵਾਬ ਜਸਵੀਰ ਸਿੰਘ ਜੀ ਦੌਲਤਪੁਰ ਵਾਲੇ ਢਾਡੀ ਜਥੇ ਤੋਂ। ਰੱਬ ਵਰਗੀਆਂ ਸੰਗਤਾਂ ਨੇ ਸੁਣਦੇ ਹੀ ਜਾਣਾ।
ਉਹ ਮਾਰ ਕੇ ਹੱਥਾਂ ਤੇ ਹੱਥ ਆਖਦੀ ਐ ਰੋਬ ਨਾਲ, ਮਾਰ ਕੇ ਹੱਥਾਂ ਤੇ ਹੱਥ ਆਖਦੀ ਐ ਰੋਬ ਨਾਲ, ਮੇਰੀ ਆਖੀ ਗੱਲ ਦਿਲ 'ਚ ਵਸਾਈ ਨਾਨਕੀ ਨੀ ਮੇਰੇ ਵੀਰ ਨੂੰ, ਵੀਰ ਨੂੰ ਨਾ ਹੱਥ ਤੂੰ ਲਗਾਈਂ ਨਾਨਕੀ ਨੀ ਮੇਰੇ ਵੀਰ ਨੂੰ। ਭਰੇ ਅੱਟ ਕੋਰੇ ਨਾਲੇ ਅੱਖੀਆਂ ਚੋਂ ਹੰਝੂ ਕੇਰੇ, ਭਰੇ ਅੱਟ ਕੋਰੇ ਨਾਲੇ ਅੱਖੀਆਂ ਚੋਂ ਹੰਝੂ ਕੇਰੇ, ਦਿਲ ਤੋੜ ਕੇ, ਦਿਲ ਤੋੜ ਕੇ, ਦਿਲ ਤੋੜ ਕੇ ਤੇ ਕੀਤਾ ਮੇਰਾ ਦਿਲ ਗਿਰਨੀ। ਕੀ ਹੋ ਗਿਆ, ਕੀ ਹੋ ਗਿਆ ਜੇ ਦਿੱਤਾ ਰੱਬ ਨੇ ਨਾ ਵੀਰਨੀ, ਕੀ ਹੋ ਗਿਆ? ਮੇਰਾ ਵੀਰ ਮੈਨੂੰ ਮੇਰੀ ਜਾਨ ਤੋਂ ਪਿਆਰਾ ਨੀ, ਮੇਰਾ ਵੀਰ ਮੈਨੂੰ ਮੇਰੀ ਜਾਨ ਤੋਂ ਪਿਆਰਾ ਨੀ, ਉਹ ਘਰ ਦਾ ਚਿਰਾਗ ਮਾਪਿਆਂ ਦਾ ਏ ਸਹਾਰਾ ਨੀ, ਘਰ ਦਾ ਚਿਰਾਗ ਮਾਪਿਆਂ ਦਾ ਏ ਸਹਾਰਾ ਨੀ, ਉਹ ਮੇਰਾ ਵੀਰ ਮੈਨੂੰ ਮੇਰੀ ਜਾਨ ਤੋਂ ਪਿਆਰਾ ਨੀ, ਘਰ ਦਾ ਚਿਰਾਗ ਮਾਪਿਆਂ ਦਾ ਏ ਸਹਾਰਾ ਨੀ। ਉਹ ਫਿਰੇ ਲੀਰਾਂ ਦਾ, ਫਿਰੇ ਲੀਰਾਂ ਦਾ, ਲੀਰਾਂ ਦਾ ਤੂੰ ਗੁੱਡਾ ਜਿਹਾ ਬਣਾਈ ਨਾਨਕੀ ਨੀ ਮੇਰੇ ਵੀਰ ਨੂੰ, ਵੀਰ ਨੂੰ ਨਾ ਹੱਥ ਤੂੰ ਲਗਾਈਂ ਨਾਨਕੀ ਨੀ ਮੇਰੇ ਵੀਰ ਨੂੰ। ਇੰਨਾ ਨੀ ਹੰਕਾਰ ਭੈਣੇ ਭੁੱਲ ਕੇ ਵੀ ਕਰੀਦਾ, ਇੰਨਾ ਨੀ ਹੰਕਾਰ ਭੈਣੇ ਭੁੱਲ ਕੇ ਵੀ ਕਰੀਦਾ, ਕੀ ਨੀ ਉਹਦੇ ਘਰ ਸੱਚੇ ਮਾਲਕ ਤੋਂ ਡਰੀਦਾ, ਕੀ ਨੀ ਉਹਦੇ ਘਰ ਸੱਚੇ ਮਾਲਕ ਤੋਂ ਡਰੀਦਾ। ਇੰਨਾ ਨੀ ਹੰਕਾਰ ਭੈਣੇ ਭੁੱਲ ਕੇ ਵੀ ਕਰੀਦਾ, ਕੀ ਨੀ ਉਹਦੇ ਘਰ ਸੱਚੇ ਮਾਲਕ ਤੋਂ ਡਰੀਦਾ। ਮਾਰਿਆ ਛਿੰਨ ਕੇ, ਮਾਰਿਆ ਛਿੰਨ ਕੇ, ਮਾਰਿਆ ਛਿੰਨ ਕੇ ਤੇ ਮੇਰੇ ਸੀਨੇ ਵਿੱਚ ਤੀਰ ਨੀ ਕੀ ਹੋ ਗਿਆ, ਕੀ ਹੋ ਗਿਆ ਅੱਜ ਦਿੱਤਾ ਰੱਬ ਮੇਰਾ ਵੀਰ ਨੀ ਕੀ ਹੋ ਗਿਆ। ਬੜੀ ਤਕਦੀਰ ਤੇਰੀ ਨਾਨਕੀ ਨਿਕੰਮੀਏ, ਬੜੀ ਤਕਦੀਰ ਤੇਰੀ ਨਾਨਕੀ ਨਿਕੰਮੀਏ, ਤੁਹਾਡੇ ਘਰ ਮੁੜ ਕੇ ਨਾ ਪੁੱਤ ਧੀ ਜੰਮੀਏ, ਤੁਹਾਡੇ ਘਰ ਮੁੜ ਕੇ ਨਾ ਪੁੱਤ ਧੀ ਜੰਮੀਏ। ਬੜੀ ਤਕਦੀਰ ਤੇਰੀ ਨਾਨਕੀ ਨਿਕੰਮੀਏ, ਤੁਹਾਡੇ ਘਰ ਮੁੜ ਕੇ ਨਾ ਪੁੱਤ ਧੀ ਜੰਮੀਏ। ਮੈਨੂੰ ਸਾਰੀ ਗੱਲ, ਮੈਨੂੰ ਸਾਰੀ ਗੱਲ, ਸਾਰੀ ਗੱਲ ਮਾਂ ਨੇ ਸਮਝਾਈ ਨਾਨਕੀ ਨੀ ਮੇਰੇ ਵੀਰ ਨੂੰ, ਵੀਰ ਨੂੰ ਨਾ ਹੱਥ ਤੂੰ ਲਗਾਈ ਨਾਨਕੀ ਨੀ ਮੇਰੇ ਵੀਰ ਨੂੰ। ਰੱਬ ਕੋਲੋਂ ਵੀਰ ਮੈਂ ਜ਼ਰੂਰ ਲਵਾਂ ਮੰਗ ਕੇ, ਰੱਬ ਕੋਲੋਂ ਵੀਰ ਮੈਂ ਜ਼ਰੂਰ ਲਵਾਂ ਮੰਗ ਕੇ, ਟੁੱਟਾ ਹੋਇਆ ਦਿਲ ਉਹਦੇ ਪਿਆਰ ਵਿੱਚ ਰੰਗ ਕੇ, ਟੁੱਟਾ ਹੋਇਆ ਦਿਲ ਉਹਦੇ ਪਿਆਰ ਵਿੱਚ ਰੰਗ ਕੇ। ਰੱਬ ਕੋਲੋਂ ਵੀਰ ਮੈਂ ਜ਼ਰੂਰ ਲਵਾਂ ਮੰਗ ਕੇ, ਟੁੱਟਾ ਹੋਇਆ ਦਿਲ ਉਹਦੇ ਪਿਆਰ ਵਿੱਚ ਰੰਗ ਕੇ। ਤਾਰ ਗੁਰ ਕਰੇ ਤਾਰ ਗੁਰ ਕਰੇ ਤਾਰ ਗੁਣ ਗਾਊ ਕਰੇ ਜਸ ਵੀਰ ਨੀ ਕੀ ਹੋ ਗਿਆ, ਕੀ ਹੋ ਗਿਆ ਜੇ ਦਿੱਤਾ ਰੱਬ ਮੇਰਾ ਵੀਰ ਨੀ ਕੀ ਹੋ ਗਿਆ। ਉਹ ਮਾਰ ਕੇ ਹੱਥਾਂ ਤੇ ਹੱਥ ਆਖਦੀ ਐ ਰੋਬ ਨਾਲ, ਮਾਰ ਕੇ ਹੱਥਾਂ ਤੇ ਹੱਥ ਆਖਦੀ ਐ ਰੋਬ ਨਾਲ, ਮੇਰੀ ਆਖੀ ਗੱਲ ਦਿਲ ਚ ਵਸਾਈ ਨਾਨਕੀ ਨੀ ਮੇਰੇ ਵੀਰ ਨੂੰ, ਵੀਰ ਨੂੰ ਨਾ ਹੱਥ ਤੂੰ ਲਗਾਈ ਨਾਨਕੀ ਨੀ ਮੇਰੇ ਵੀਰ ਨੂੰ। ਭਰੇ ਅੱਟ ਕੋਰੇ ਨਾਲੇ ਅੱਖੀਆਂ 'ਚ ਹੰਝੂ ਕਿਹੜੇ, ਭਰੇ ਅੱਟ ਕੋਰੇ ਨਾਲੇ ਅੱਖੀਆਂ 'ਚ ਹੰਝੂ ਕਿਹੜੇ, ਦਿਲ ਤੋੜ ਕੇ, ਦਿਲ ਤੋੜ ਕੇ, ਦਿਲ ਤੋੜ ਕੇ ਤਾਂ ਕੀਤਾ ਮੇਰਾ ਦਿਲ ਨੀ ਹੋ ਗਿਆ, ਹੋ ਗਿਆ ਅੱਜ ਦਿੱਤਾ ਰੱਬ ਮੇਰਾ ਵੀਰ ਨੀ ਕੀ ਹੋ ਗਿਆ।
ਭਾਈ, ਇਸ ਵੇਲੇ ਜੋ ਨਗਰ ਕੀਰਤਨ ਹੈ, ਦੂਸਰੇ ਪੜਾਅ ਤੇ ਪਹੁੰਚ ਚੁੱਕਿਆ ਹੈ। ਸੋ ਮੈਂ ਬੇਨਤੀ ਕਰਦਾ ਲੰਗਰ ਵਾਲੇ ਵੀਰਾਂ ਨੂੰ, ਨੌਜਵਾਨ ਵੀਰਾਂ ਨੂੰ, ਜਿਨ੍ਹਾਂ ਨੇ ਸੰਗਤਾਂ ਵਾਸਤੇ ਗੁਰੂ ਕੇ ਲੰਗਰ ਲਵਾਏ ਨੇ, ਉਹਨਾਂ ਦਾ ਜੋ ਮੁਖੀ ਹੈ ਉਸ ਨੂੰ ਬੇਨਤੀ ਕਰਦੇ ਹਾਂ ਕਿ ਆ ਕੇ ਗੁਰੂ ਘਰ ਦੀ ਬਖਸ਼ਿਸ਼ ਲੈਣ ਦੀ ਕਿਰਪਾਲਤਾ ਕਰਨ। ਬੋਲੇ ਸੋ ਨਿਹਾਲ।
ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਵਾਹਿਗੁਰੂ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਵਾਹਿਗੁਰੂ। ਪੰਜ ਦੁਸ਼ਟ ਲੈ ਤਾਗੈ।